ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਇੱਥੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਸੱਤ ਦਾ ਤੇ ਆਪਾਂ ਲੱਗੇ ਸੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਆਪਣਾ ਜਸ਼ਨਾ ਦਿਖਾ ਰਿਹਾ ਸੂਰਜ, ਕਿਉਂਕਿ ਅੱਜ ਤਾਂ ਸਵੇਰੇ ਵਧੀਆ ਵੀ ਬਸ ਜਿਵੇਂ ਅੱਗੇ ਗਰਮੀਆਂ ਦੇ ਵਿੱਚ ਜਾਂ ਜਦੋਂ ਧੁੰਦਾਂ ਨਹੀਂ ਪੈਂਦੀਆਂ ਸੀਗੀਆਂ ਉਦੋਂ ਧੁੱਪ ਜਿਵੇਂ ਟਾਈਮ ਨਾਲ ਨਿਕਲਦੀ ਸੀ ਸਵੇਰੇ ਸਵੇਰੇ, ਉਵੇਂ ਅੱਜ ਤਾਂ ਸੂਰਜ ਆ ਗਿਆ ਸੀ ਅਤੇ ਧੁੱਪ ਵੀ ਵਧੀਆ ਨਿਕਲ ਆਈ ਸੀ। ਪਰ ਐਂ ਆ ਵੀ ਥੋੜ੍ਹੀ ਜਿਹੀ ਠੰਡ ਸੀਗੀ ਜ਼ਿਆਦਾ, ਵੀ ਹੱਥ ਪੈਰ ਜਿਹੇ ਠਰਦੇ ਸੀਗੇ ਅਤੇ ਉਹ ਧੁੱਪ ਵਧੀਆ ਕੱਢ ਲਈ ਸੀਗੀ ਅੱਜ। ਅਤੇ ਮੈਂ ਲਾ ਰਹੀ ਸੀ ਪਸ਼ੂਆਂ ਥੱਲੇ ਬੋਕਰ ਅਤੇ ਮੰਮੀ ਪਾਣੀ ਤੇ ਪਤੀਲੇ ਥੱਲੇ ਅੱਗ ਮਚਾ ਰਹੇ ਸੀਗੇ। ਅਤੇ ਬਸ ਜੀ ਬੋਕਰ ਬੁੱਕਰ ਫੇਰ ਕੇ ਸਾਰੇ ਫਿਰ ਦਵਾ ਦਵ ਗੋਹੇ ਕੂੜੇ ਵਾਲਾ ਕੰਮ ਕਰਕੇ ਫਿਰ ਆਪਾਂ ਗਾਂਹ ਵਾਲੇ ਕੰਮ 'ਤੇ ਆ ਜਾਂਦੇ ਹਾਂ। ਐਦੂ ਪਹਿਲਾਂ ਬਸ ਨੀਰਾ ਚਾਰਾ ਹੁੰਦਾ ਤੁਹਾਨੂੰ ਪਤਾ ਹੀ ਆ, ਫਿਰ ਧਾਰਾਂ ਕੱਢਣੀਆਂ, ਫਿਰ ਤੁਹਾਨੂੰ ਪਤਾ ਘਿਓ ਵਗੈਰਾ ਕੱਢਣਾ ਹੈ ਨਾ, ਅਤੇ ਭਾਂਡੇ ਭੂੰਡੇ ਮਾਂਜਣੇ ਜਿਵੇਂ ਸ਼ਾਮ ਦੇ ਦੁੱਧ ਵਾਲੇ, ਫਿਰ ਸਵੇਰ ਦੀ ਚਾਹ ਵਾਲੇ, ਸਾਰੇ ਹੀ ਹੋ ਜਾਂਦੇ ਆ ਭਾਂਡੇ ਮਾਂਜਣ ਵਾਲੇ। ਇੱਦੂ ਪਹਿਲਾਂ ਆਪਾਂ ਇੰਨੇ ਕੁ ਕੰਮ ਕਰੇ ਅਤੇ ਮੰਮੀ ਨੇ ਮਸ਼ੀਨ 'ਚ ਕੱਪੜੇ ਵੀ ਪਾਤੇ ਸੀਗੇ, ਕਿਉਂਕਿ ਰਾਤ ਨੂੰ ਪਤੀਲਾ ਪਾਣੀ ਦਾ ਤੱਤਾ ਹੁੰਦਾ ਗਾ ਅਤੇ ਦੁਬਾਰੇ ਅੱਗ ਮਚਾ ਦਿੰਦੇ ਹਾਂ ਆਥਣੇ, ਕੁਛ ਪਾਥੀਆਂ ਜਿਹੀਆਂ ਸੁੱਟ ਦਿੰਦੇ ਹਾਂ ਥੱਲੇ ਅਤੇ ਉਹਦੇ ਨਾਲ ਵੀ ਤੱਤਾ ਰਹਿੰਦਾ ਪਾਣੀ ਵਧੀਆ, ਅਤੇ ਤਾਂ ਕਰਕੇ ਫਿਰ ਵੀ ਉਹ ਜਿਹੜਾ ਪਤੀਲਾ ਸੀ ਉਹਦੇ ਨਾਲ ਮਸ਼ੀਨ 'ਚ ਕੱਪੜੇ ਪਾਤੇ ਸੀ। ਅਤੇ ਹੁਣ ਹੋਰ ਧਰ ਰਹੇ ਸੀ ਮੰਮੀ, ਇਹਦੇ ਨਾਲ ਫਿਰ ਭਾਂਡੇ ਭੂੰਡੇ ਮਾਂਜਾਂਗੇ, ਪਸ਼ੂਆਂ ਨੂੰ ਪਿਆਵਾਂਗੇ, ਐਂ ਕੰਮ ਹੋ ਜਾਂਦਾ। ਅਤੇ ਊਂ ਤਾਂ ਜੀ ਬੋਕਰ ਬੁੱਕਰ ਫੇਰਦੇ ਹਾਂ ਜਦੋਂ, ਉਦੋਂ ਤਾਂ ਠੰਡ ਨਹੀਂ ਲੱਗਦੀ, ਗਰਮੈਸ਼ ਜਿਹੀ ਆ ਜਾਂਦੀ ਉਦੋਂ ਤਾਂ। ਅਤੇ ਇਹ ਤੋਂ ਬਾਅਦ ਬਸ ਮੈਂ ਲੱਗ ਗਈ ਸੀਗੀ ਝਾੜੂ ਲਾਉਣ, ਦਵਾ ਦਵ ਉੱਧਰਲਾ ਕੰਮ ਨਿਬੇੜ ਕੇ ਚਾਹ ਪੀ ਲਈ ਸੀ ਦੂਜੀ ਵਾਰ ਵਾਲੀ, ਅਤੇ ਬਿਸਤਰੇ ਵਗੈਰਾ ਚੱਕੇ ਅਤੇ ਚਾਦਰਾਂ ਚੂਦਰਾਂ ਝਾੜ ਕੇ ਵਿਛਾਈਆਂ ਬੈੱਡ ਦੀਆਂ, ਅਤੇ ਫਿਰ ਮੈਂ ਲੱਗ ਗਈ ਸੀਗੀ ਝਾੜੂ ਲਾਉਣ। ਅਤੇ ਰੇਤਾ ਤਾਂ ਹੁਣ ਕਿਹੜਾ ਨਿਕਲਦਾ ਜੀ ਕਮਰਿਆਂ 'ਚੋਂ, ਘੱਟ ਵੱਧ ਹੀ ਨਿਕਲਦਾ, ਇੰਨਾ ਤਾਂ ਨਹੀਂ ਨਿਕਲਦਾ ਕਿਉਂਕਿ ਹੁਣ ਕਮਰਿਆਂ 'ਚ ਬਹਿੰਦੇ ਹੀ ਨਹੀਂ, ਬਸ ਸ਼ਾਮ ਨੂੰ ਹੀ ਵੜਦੇ ਆ ਕਮਰਿਆਂ 'ਚ, ਆਨਸਰ ਦੇਣਾ ਵੀ ਹੁਣ ਤਾਂ ਪੈਣਾ ਹੈ, ਨਹੀਂ ਤਾਂ ਨਹੀਂ, ਨਹੀਂ ਤਾਂ ਬਾਹਰ ਹੀ ਬੈਠੇ ਰਹਿੰਦੇ ਸਾਰੇ ਮੰਜੇ ਡਾਹ ਕੇ ਹੈ ਨਾ। ਇੰਨਾ ਜ਼ਿਆਦਾ ਨਾ ਹੀ ਐਂ ਵੀ ਬਾਹਲਾ ਉਹ ਖਰਾਬ ਜਿਹੀਆਂ ਨਹੀਂ ਹੁੰਦੀਆਂ ਫਰਸ਼ਾਂ ਵੀ, ਜਿਵੇਂ ਵੀ ਪੋਚਾ ਲਾਉਣ ਵਾਲਾ ਐਂ ਵੀ ਹੁੰਦੀਆਂ ਨਹੀਂ ਵੀ ਲਓ ਰੋਜ਼ ਪੋਚਾ ਲਾ ਦਈਏ, ਪਰ ਫਿਰ ਵੀ ਆਪਾਂ ਰੋਜ਼ ਪੋਚਾ ਲਾ ਦਿੰਦੇ ਹਾਂ, ਐਂ ਹੋ ਜਾਂਦਾ ਵੀ ਚਲੋ ਜਿਹੜਾ ਕੰਮ ਆਪਾਂ ਕਰਨਾ ਡੇਲੀ ਉਹ ਤਾਂ ਕਰਨਾ ਹੀ ਆ ਹੈ ਨਾ, ਉਹ ਕੰਮ ਕੰਮ ਨਹੀਂ ਛੱਡਦੇ ਆਪਾਂ। ਅਤੇ ਲਓ ਜੀ ਮੈਂ ਬਸ ਲਗਭਗ ਕੰਮ ਉੱਧਰ ਮੈਂ ਦੂਜੇ ਕਮਰਿਆਂ 'ਚ ਤਾਂ ਗੈਲਰੀ 'ਚ ਲਾ ਲਿਆਈ ਸੀ ਅਤੇ ਆਹ ਕਮਰੇ 'ਚ ਲਾ ਕੇ ਬਸ ਫਿਰ ਮੈਂ ਬਾਹਰਲੇ ਚੌਂਤਰੇ 'ਤੇ ਲਾਉਂਗੀ। ਅਤੇ ਜਰਾਬਾਂ ਪਾ ਲੈਂਦੀ ਹਾਂ ਜੀ, ਹਜੇ ਮੈਂ ਬੂਟ ਮੈਂ ਪਾਉਂਦੀ ਨਹੀਂ, ਬਸ ਐਤਕੀ ਤਾਂ ਆਹ ਸਿਆਲ ਮੇਰਾ ਐਵੇਂ ਬਿਨਾਂ ਬੂਟਾਂ ਤੋਂ ਟੱਪ ਗਿਆ।
ਮੇਰਾ ਲੇਟੀ ਵੇਖ ਲੈ, ਤੱਤੀ ਹੋਈ ਜਾਂਦੀ ਹੈ। ਚੰਗਾ।
ਅਤੇ ਉਹ ਇੰਨੀ ਠੰਡ ਤਾਂ ਨਹੀਂ ਹੁੰਦੀ ਜੀ, ਜਰਾਬਾਂ ਨਾਲ ਵੀ ਵਧੀਆ ਪੈਰ ਨਿੱਘੇ ਰਹਿੰਦੇ ਆ। ਅਤੇ ਬਾਕੀ ਕੰਮ ਧੰਦਾ ਜਦੋਂ ਕਰਨ ਲੱਗ ਜਾਂਦੇ ਹਾਂ ਉਦੋਂ ਤਾਂ ਠੰਡ ਖੈਰ ਨਹੀਂ ਲੱਗਦੀ, ਵਿਹਲਿਆਂ ਨੂੰ ਜ਼ਿਆਦਾ ਠੰਡ ਲੱਗਦੀ ਹੈ। ਅਤੇ ਲੱਗ ਗਈ ਸੀ ਮੈਂ ਚੌਂਤਰੇ 'ਤੇ।
ਝਾੜੂ ਫੇਰਨ। ਅਤੇ ਮੰਮੀ ਕੱਪੜੇ ਲੱਗ ਗਿਆ ਸੀ ਅੱਧੇ ਕੁ ਝੱਲਣ, ਕੱਢਤੇ ਸੀ ਮਸ਼ੀਨ 'ਚੋਂ। ਅਤੇ ਪਹਿਲਾਂ ਤਾਂ ਮੰਮੀ ਕਹਿੰਦੀ ਸੀ ਵੀ ਇੱਥੇ ਘਚਾਲ ਦੂੰਗੀ ਮੈਂ, ਅਤੇ ਫਿਰ ਫਿਰ ਕਹਿੰਦੇ ਚੱਲ ਉੱਥੇ ਘਚਾਲ ਲਿਆਉਣੀ ਆ ਮਾਈਨਰ 'ਤੇ, ਆਪਣੇ ਮਾਈਨਰ ਚੱਲਦਾ ਉੱਥੇ ਵੀ ਵਾਹਵਾ ਵੱਡਾ ਸਾ ਸੂਏ ਜਿਹੇ ਵਾਂਗੂ ਹੈ, ਅਤੇ ਉਹ 'ਚ ਵਧੀਆ ਪਾਣੀ ਸੀਗਾ। ਕਹਿੰਦੇ ਵੀ ਚਲੋ ਅੱਜ ਵਧੀਆ ਟਾਈਮ ਨਾਲ ਧੁੱਪ ਨਿਕਲੀ ਹੈ, ਕਹਿੰਦੀ ਵੀ ਦੋ ਦੋ ਕਰਕੇ ਤਿੰਨ ਤਿੰਨ ਕਰਕੇ ਕੰਬਲਾਂ ਦੇ ਗਦੈਲਿਆਂ ਦੇ ਛਾੜ ਧੋ ਦਿੰਦੇ ਹਾਂ। ਕਹਿੰਦੀ ਚੱਲ ਵੀ ਹੁਣ ਅੱਧਾ ਸਿਆਲ ਗਿਆ ਅਤੇ ਅੱਧਾ ਕੁ ਰਹਿ ਗਿਆ, ਕਹਿੰਦੀ ਫਿਰ ਜਦੋਂ ਸਾਂਭਾ ਸਮਾਈ ਕਰਾਂਗੇ ਫਿਰ ਸਿਆਲ ਟੱਪ ਗਿਆ ਉਦੋਂ ਧੋ ਦਾਂਗੇ। ਹੁਣ ਕਹਿੰਦੀ ਚੱਲ ਵੀ ਕੇਰਾਂ ਮਾਘੀ ਦੇ ਮੇਲੇ ਤੋਂ ਪਹਿਲਾਂ ਪਹਿਲਾਂ ਮੈਲ ਕੱਢ ਦਿੰਦੇ ਹਾਂ। ਮੈਂ ਕਿਹਾ ਠੀਕ ਹੈ ਇਹ ਵੀ। ਬਾਕੀ ਕਹਿੰਦੀ ਖੁੱਲ੍ਹਾ ਪਾਣੀ ਚੱਲੀ ਜਾਂਦਾ, ਟਾਈਮ ਨਹੀਂ ਲੱਗਣਾ, ਵਧੀਆ ਸਰਫ ਨਿਕਲ ਜੂਗੀ ਸਮਾਰ ਕੇ। ਤੇ ਲਓ ਜੀ, ਜਸ਼ਨ ਆਪਣਾ ਕਰੀ ਜਾਂਦਾ ਸਕੂਲ ਦਾ ਕੰਮ ਮੈਥ ਦਾ। ਅੱਜ ਕਿਵੇਂ ਤੜਕੀ ਬਹਿ ਗਿਆ ਭਾਈ, ਚਾਰ ਪੰਜ ਦਿਨ ਹੋ ਗਏ ਹੁਣ ਇਹਨੇ ਕਾਪੀ ਨਹੀਂ ਚੱਕੀ। ਕੱਲ੍ਹ ਮੈਂ ਇਹਨੂੰ ਆਖਿਆ, ਮੈਂ ਕਿਹਾ ਕੰਮ ਕਰ ਬਈ, ਦਿਨ ਥੋੜ੍ਹੇ ਰਹਿ ਗਏ। ਕਿੰਨੀਆਂ ਕਾਪੀਆਂ ਦਾ ਪਿਆ ਹਜੇ? ਵਾਹਵਾ ਹੈ, ਕਰਨਾ ਕਾਹਨੂੰ ਸੀ। ਲਓ ਜੀ, ਮੰਮੀ ਪਾਈ ਜਾਂਦੇ ਆ ਪਸ਼ੂਆਂ ਨੂੰ ਪਾਣੀ। ਮੇਰਾ ਰਸੋਈ 'ਚ ਪੋਚਾ ਰਹਿ ਗਿਆ, ਬਸ ਮੈਂ ਲਾਉਣੀ ਆ। ਝਾੜੂ ਵਗੈਰਾ ਕੱਢਤਾ ਸਾਰੇ ਮੈਂ ਕਮਰਿਆਂ 'ਚ ਪੋਚੇ ਕੱਢ ਲਈ, ਰਸੋਈ 'ਚ ਰਹਿ ਗਿਆ। ਅੱਜ ਧੁੱਪ ਵੀ ਆ, ਠੰਡ ਵੀ ਜ਼ਿਆਦਾ ਆ ਨਾ। ਹੂੰ ਅੱਜ ਤਾਂ ਭਾਈ ਤੜਕੀ ਰੱਬ ਨੇ ਕਰ ਧੁੱਪ ਕੱਢ ਲਈ, ਬਹੁਤ ਵਧੀਆ ਦਿਨ ਆਊਗਾ ਅੱਜ ਤਾਂ। ਅਤੇ ਇਸ ਲਈ ਆਪਾਂ ਤਾਂ ਮਸ਼ੀਨ 'ਚ ਪਾ ਤੇ ਕੰਬਲਾਂ ਕੁੰਬਲਾਂ ਦੇ ਛਾੜ, ਕੰਬਲ ਕੰਬਲਾਂ ਦੇ ਗਦੈਲਿਆਂ ਦੇ ਦੋ ਤਿੰਨ ਦੇ, ਅਤੇ ਅੱਜ ਧੁੱਪਾਂ ਵਧੀਆ ਸੁੱਕ ਜਾਣਗੇ। ਅਤੇ ਅੱਧਾ ਸਿਆਲ ਟੱਪ ਗਿਆ, ਅੱਧਾ ਸਿਆਲ ਹੁਣ ਹੋਰ ਟੱਪ ਜੂਗਾ। ਚਲੋ ਕੇਰਾਂ ਧੋ ਕੇ ਚੜਾ ਦਾਂਗੇ ਕਿ ਨਹੀਂ ਮੰਮੀ?
ਫਿਰ ਕੀ ਪਤਾ ਕਿਹੜੇ ਧੁੱਪ ਮਾਰ ਲਈ।
ਹੋਰ ਅੱਜ ਵਧੀਆ ਦਿਨ ਹੈ, ਸੁੱਕਦੇ ਹੋਣਗੇ।
ਹੈ ਨਾਲ ਕਰ
ਲਓ ਜੀ, ਆਹਾ
ਤੁਹਾਡੀ ਪਾਣੀ ਪੀਣੋ ਹੈ। ਬਹੁਤ ਘੱਟ ਪੀਂਦੀ ਹੈ, ਮਾੜਾ ਮੋਟਾ ਹੀ।
ਦਿਨੇ ਦਿਖਾ ਦਿਆ ਕਰੋ ਕਈ ਵਾਰੀ ਤੇ ਨਹੀਂ ਹੁੰਦੀ, ਦਿਨੇ ਦਿਖਾ ਦੇ ਬਾਲਟੀ। ਲਓ ਜੀ, ਆਪਾਂ ਤਾਂ ਪਸ਼ੂਆਂ ਨੂੰ ਪਿਆਉਣੇ ਆ ਨਿੱਘਾ ਪਾਣੀ, ਤੱਤਾ ਪਾਣੀ ਪੀ ਲੈਂਦੇ ਆ ਪਸ਼ੂ ਨਿੱਘਾ ਜਿਹਾ ਵਧੀਆ। ਝਾਕਦੀ ਨਹੀਂ।
ਲੈ ਬੇਟੀ ਦੀ ਆ ਪੂਰੀ।
ਹੂੰ ਬਿਲੇਟੀ ਪਾਉਣਗੇ।
ਹਾਂ,
ਹੂੰ ਪੀਊਗੀ ਤਾਂ ਸਹੀ।
ਮਾੜਾ ਮੋਟਾ ਪੀਊਗੀ, ਪੀਂਦੀ ਨਹੀਂ।
ਹੂੰ ਚੱਕ। ਲਓ ਜੀ, ਮੈਂ ਲਾ ਲਾਂ ਪੋਚਾ, ਮੇਰਾ ਰਸੋਈ 'ਚ ਰਹਿ ਗਿਆ। ਤੇ ਠੰਡ ਹੈਗੀ ਹੈ ਜੀ ਅੱਜ, ਤੇ ਊਂ ਧੁੱਪ ਕੱਢ ਲਈ, ਵਧੀਆ ਦਿਨ ਲਾਊਗਾ ਅੱਜ। ਯਾਰ ਤੜਕੇ ਤੜਕੇ ਇੰਨਾ ਐਂ ਲੱਗ ਚਾਅ ਜਿਹਾ ਚੜ੍ਹ ਗਿਆ ਵਿਆਹ ਜਿੰਨਾ ਚਾਅ ਜਿਹਾ ਵੀ ਹਾਏ ਧੁੱਪ ਕੱਢ ਲਈ। ਜਸ਼ਨਾ ਤਾਂ ਆਪਣਾ ਮੰਜਾ ਡਾਹ ਕੇ ਬਹਿ ਗਿਆ ਧੁੱਪੇ, ਕਦੋਂ ਦਾ ਬੈਠਾ, ਇਹਨੂੰ ਘੰਟਾ ਹੋ ਗਿਆ।
ਜੱਸੂ ਸੇਕ ਮਾਰਦਾ। ਲਓ ਜੀ, ਮੈਂ ਲਾ ਲਾ ਪੋਚਾ, ਬਸ ਰਸੋਈ ਚ ਲਾ ਕੇ, ਬੈਠ ਕੇ ਚ ਲਾ ਕੇ ਤੇ ਫਿਰ ਮੈਂ ਆਟਾ ਗੁੰਨਦੀ ਹਾਂ। ਟਾਈਮ ਪੌਣੇ ਨੌ ਹੋ ਗਏ। ਲਓ ਜੀ, ਮੰਮੀ ਕਚੱਲ ਲਿਆਏ ਕੱਪੜੇ, ਪੂਰਾ ਲਾਹਾ ਧੁੱਪ ਦਾ, ਤੌਲੀਏ ਤੂਲੀਏ ਵੀ ਧੋਤੇ, ਦੋ ਤੌਲੀਏ ਪਿਓ ਪੁੱਤਾਂ ਦੇ ਧੋਤੇ ਇਹਨਾਂ ਦੇ, ਤੇ ਇੱਕ ਕੰਬਲ ਦਾ ਛਾੜ, ਦੋ ਗਦੈਲਿਆਂ ਦੇ ਛਾੜ। ਮਾਈਨਰ ਤੇ ਕਚੱਲ ਲਿਆਈ ਮੰਮੀ ਖੁੱਲੇ ਪਾਣੀ 'ਚ। ਮੇਰਾ ਕੰਬਲ ਕਿਤੋਂ ਨਹੀਂ ਉਧੜਿਆ, ਸੋਡੇ ਕਿਵੇਂ ਉਧੜ ਗਏ?
ਪਤਾ ਨਹੀਂ ਮੇਰੇ ਤਾਂ ਆਪ ਕਿਹੜਾ ਲੱਗਾ ਸੀ ਗਿਆ।
ਜਸ਼ਨ ਦਾ ਤਾਂ ਸਿਉਂਤਾ ਉਹਦੇ ਮੈਂ ਸਾਰਾ ਚਾਰ ਚਫੇਰੇ ਮਾਰਦੀਆਂ ਸਿਉਣਾ,
ਸਾਰੇ।
ਮੇਰਾ ਤਾਂ ਨਹੀਂ ਉਧੜਿਆ ਛਾੜ ਜਮਾ ਵੀ।
ਤੇਰੇ ਤੇ ਭਾਈ ਨੂੰ ਵੱਧ ਤੋਤੇ ਲਾ ਦੇ ਹਨਾ ਵੀ ਜੱਸੂ?
ਲਓ ਜੀ, ਬਸ ਮੈਂ ਲੱਗਦੀ ਆ ਰੋਟੀ ਤੇ ਆਪਣੀ ਛੱਡੀ ਅੱਜ ਮੋਟਰ ਕਾਹਤੋਂ ਛੱਡੀ ਹੈਗੀ? ਥੋੜਾ ਪਾਣੀ ਆ ਤੇ ਤਾਂ।
ਪਾਣੀ ਥੋੜਾ, ਕੀ ਪਤਾ ਵਾਰੀ ਆਊ ਕਿ ਨਾ ਵਾਰੀ, ਹਾਂ ਹੀ ਆਦੇ ਆ।
ਅੱਛਾ ਕਿ ਹੁਣ ਤਾਂ ਵਧੀਆ ਅੱਜ ਧੁੱਪ ਕੱਢੀ ਐ।
ਹੋਰ। ਹੋਰ ਉਹ ਵਾਰੀ ਤਾਂ ਮਰ ਗਿਆ, ਇੱਧਰ ਵੀ ਤਾਂ ਲੱਗ ਗਿਆ ਤੇ ਘਰ ਵਾਲੀ ਤੇ ਬੱਤੀ ਵਾਲੀ ਤਾਂ।
ਹਾਂ ਹਾਂ, ਕਿੰਨਾ ਕੁ ਰਹਿ ਗਿਆ ਭਾਈ ਤੇਰਾ ਕੰਮ? ਬਾਹਲਾ। ਲਓ ਜੀ, ਮੈਂ ਹੁਣ ਰੋਟੀ ਲੱਗ ਜਾ। ਰੋਟੀ ਖਾ ਲਓ ਜੀ ਸਾਰੇ ਜਣੇ। ਸਵੇਰ ਦਾ ਟਾਈਮ ਹੋ ਗਿਆ ਜੀ ਨੌ ਸਵਾ ਨੌ ਦਾ ਤੇ ਰੋਟੀ ਬਣਾ ਰਹੀ ਮੈਂ। ਮੰਮੀ ਉਧਰ ਝੋਟੀ ਨੂੰ ਲੇਟੀ ਵਗੈਰਾ ਦਾਣਾ ਪਾਈ ਜਾਂਦੇ ਆ, ਫਿਰ ਬਸ ਉਹ ਬੰਨਣਗੇ ਬਾਹਰ। ਬਸ ਮੈਂ ਲਾ ਲੂੰਗੀ ਤੇ ਮੁੜ ਕੇ ਮੰਮੀ ਆ ਕੇ ਫੜਾ ਦੇਣਗੇ। ਡੈਡੀ ਹੈ ਹੀ ਨਹੀਂ, ਜਸ਼ਨ ਦੇ ਡੈਡੀ ਵੀ ਹੈ ਨਹੀਂ।
ਡੈਡੀ ਤਾਂ ਸੀ ਬਾਹਰ।
ਕਿੱਥੇ ਆ? ਇੱਥੇ ਲਾਉਂਦੇ ਆ ਕਿ ਪਾਣੀ ਘਰ ਕੋਲ?
ਹੂੰ।
ਮੈਂ ਸ਼ਾਲ ਤੇ ਆ ਕੋਟੀ ਤੇ ਟੋਪਾ ਲਾਤਾ, ਹੁਣ ਠੰਡ ਜੀ ਲੱਗਦੀ ਹੈ, ਪਹਿਲਾਂ ਗਰਮੀ ਆਉਂਦੀ ਸੀ। ਪਤਾ ਨਹੀਂ ਉਧਰ ਧੁੱਪੇ ਤੁਰੇ ਫਿਰਦੇ ਸੀ, ਇੱਥੇ ਛਾਂ ਹੈ। ਲਓ ਜੀ, ਕੰਮ ਧੰਦਾ ਕਰ ਲਿਆ ਆਪਾਂ ਸਾਰਾ A to Z ਤੇ ਮੈਂ ਤਾਂ ਰੱਖੀ ਹੈ ਚਾਹ। ਟਾਈਮ ਹੋ ਗਿਆ ਗਿਆਰਾਂ ਦਾ ਤੇ ਅੱਜ ਧੁੱਪ ਕੀ ਆ ਭਾਈ, ਆਏ ਹਾਏ, ਇੰਨੀ ਕਾਸਮੀ ਧੁੱਪ ਅੱਜ ਤਾਂ ਨੇ। ਤੇ ਇੱਧਰ ਆਪਾਂ ਧਰਤੀ ਲੇਟੀ, ਲੇਟੀ ਤਾਂ ਰੱਖੀ ਹੈ, ਲੇਟੀ ਰਿੱਝ ਜੂਗੀ, ਬਸ ਲੱਕੜਾਂ ਲਾਤੀਆਂ ਥੱਲੇ।
ਕੋਟ ਲਾ ਦੇ ਜੱਸੇ ਓਏ। ਮੈਂ ਚਾਹ ਚ ਪਾ ਦਾਂ ਦੁੱਧ। ਪੋਚੇ ਪੁੱਚੇ ਕਾਲ ਵਾਲਾ ਕੰਮ ਨਿਬੇੜਤਾ ਜੀ, ਹੁਣ ਕੋਈ ਅੰਦਰ ਵੜਦਾ ਹੈ ਹੀ ਨਹੀਂ, ਉਵੇਂ ਹੀ ਰਹਿੰਦੇ ਆ। ਪਰ ਐਂ ਫੇਰ ਵੀ ਡੇਲੀ ਲਾ ਦੇਈਦੇ ਆ ਹਨਾ। ਆਪ ਨੂੰ ਐਂ ਜੇ ਲੱਗਦਾ ਵੀ ਬੱਗੀ ਬੱਗੀ ਫਰਸ਼ ਜੀ ਹੋ ਜਾਂਦੀ ਫੇਰ ਵੀ, ਤੇ ਫੇਰ ਜਦੋਂ ਲਾ ਦਿੰਦੇ ਕਾਹਲੀ ਕਾਹਲੀ ਨਿਕਲ ਆਉਂਦੀ ਹੈ ਵਧੀਆ। ਕੀ ਹੋ ਗਿਆ?
ਮੈਂ ਕਿਹਾ ਲਾਈ ਨਾ, ਇਕੱਠਾ ਹੋ ਜਾਏਗਾ।
ਹੂੰ, ਨਾਲੇ ਹਵਾ ਚੱਲਦੀ ਆ ਊਂ, ਪਰ ਐਂ ਆ ਵੀ ਧੁੱਪੇ ਨਹੀਂ ਬੈਠੀ ਦਾ। ਡੈਡੀ ਗਏ, ਚਾਹ ਪੀ ਕੇ ਜਾਣਗੇ। ਲੋ ਜੀ, ਬਸ ਕੰਮ ਧੰਦਾ ਆਪਣਾ ਸਾਰਾ ਨਿਬੜ ਗਿਆ, ਬਸ ਨਹਾਉਣਾ ਹੀ ਆ ਹੁਣ। ਤੇ ਆਏ ਹਾਏ, ਸੂਰਜ ਦੇਵਤਾ ਪਤਾ ਨਹੀਂ ਅੱਜ ਤਾਂ ਕੀ ਗੁੱਸੇ 'ਚ ਹੀ ਨਿਕਲਿਆ ਤੜਕੀ ਅੱਜ। ਆਦਾ ਰਾੜ ਦੂੰਗਾ ਅੱਜ ਤਾਂ ਮੈਂ ਤੁਹਾਨੂੰ। ਆਏ ਨਾ ਪੂਰੀ ਤੇਜ਼ ਧੁੱਪ ਆ, ਸੇਕ ਲੱਗਦਾ ਪੂਰਾ ਵਧੀਆ। ਚਲੋ ਅੱਜ ਦਿਨ ਤਾਂ ਵਧੀਆ ਐ ਹੋ ਜਾਊਗਾ ਖੁੱਲਾ ਜਿਹਾ ਵਧੀਆ ਹਨਾ। ਅੱਗੇ ਕੰਮ ਧੰਦਾ ਕਰਕੇ ਹਟਦੇ, ਮੁੜ ਕੇ ਚੁੱਲ੍ਹੇ ਮੂਹਰੇ ਬੈਠੇ ਰਹਿੰਦੇ, ਘੰਟਾ ਦੋ ਘੰਟੇ ਬੈਠੇ ਰਹਿੰਦੇ, ਦਿਨ ਗਿਆ। ਜਦੋਂ ਨੂੰ ਨਹਾਉਂਦੇ ਕਰਦੇ ਉਦੋਂ ਨੂੰ ਦੋ ਵਾਲੀ ਚਾਹ ਦਾ ਟਾਈਮ ਹੋ ਜਾਂਦਾ। ਬਸ ਅੱਜ ਆਏ ਆ ਵੀ ਬਾਪ ਦਾ ਕੋਈ ਬਸ ਕਰਨਾ ਤਾਂ ਆਪਾਂ ਕੀ ਆ, ਤੋੜਨੇ ਤਾਂ ਆਪਾਂ ਮੰਜੀ ਆ। ਬਣਾ ਨੂੰ ਕੇ ਬਹਿ ਜਾਂਗੇ ਫੋਨ ਚੱਕ ਕੇ ਵਿਹਲੇ। ਤੇ ਬਾਕੀ ਜੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ। ਤੇ ਜੇ ਕੋਈ ਹੋਰ ਕੱਲ੍ਹ ਨੂੰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ, ਬਸ ਜੀ ਬਸ ਸ਼ੇਅਰ ਕਰਾਂਗੇ ਕੋਈ ਨਵੀਂ। ਤੇ ਬਲੌਗ ਤੁਸੀਂ ਆਖੋਗੇ ਵੀ ਦੋ ਦਿਨ ਤਿੰਨ ਦਿਨ ਹੋ ਗਏ ਵੀ ਆਇਆ ਨਹੀਂ। ਪਤਾ ਕੀ ਹੈ, ਮਨ ਜਿਹਾ ਨਹੀਂ ਕਰਦਾ, ਐਂ ਜੇ ਹੋ ਜਾਂਦਾ ਵੀ ਕੀ ਬਣਾਈਏ ਕੀ ਬਣਾਈਏ, ਕੁਛ ਐਂ ਘੋਲ ਜਿਹੀ ਹੋ ਜਾਂਦੀ ਹੈ ਜਦੋਂ ਜੇ ਤਾਂ ਐਂ ਮੰਨ ਲਈਏ ਵੀ ਹਾਂ ਭਾਈ ਅੱਜ ਬਣਾਉਣਾ ਹੀ ਬਣਾਉਣਾ। ਕੁਛ ਜਦੋਂ ਜਸ਼ਨਾ ਨਹੀਂ ਆਪਣਾ ਘਰੇ ਹੁੰਦਾ, ਫਿਰ ਮੈਨੂੰ ਬਾਹਲੀ ਘੋਲ ਹੋ ਜਾਂਦੀ ਹੈ ਵੀ ਹਨਾ ਵੀਡੀਓ ਕੌਣ ਬਣਾਊਗਾ। ਜਸ਼ਨਾ ਫਿਰ ਖੇਡਣ ਵੜ ਜਾਂਦਾ ਹੁੰਦਾ, ਮੰਮੀ ਹੁਣ ਤਾਂ ਛੁੱਟੀਆਂ ਦਾ ਲਾਹਾ, ਮੈਨੂੰ ਖੇਡ ਆਉਂਦੇ। ਆਪ ਨੂੰ ਐਂ ਜੇ ਹੋ ਜਾਂਦਾ ਵੀ ਚਲੋ ਖੇਡ ਆਉਂਦੇ, ਵੀ ਇੱਥੇ ਇਕੱਲਾ ਬੈਠਾ ਰਹਿੰਦਾ ਹਨਾ, ਚੱਲ ਉੱਧਰ ਪਿੰਡ ਵਗ ਜਾਂਦਾ, ਪ੍ਰੀਤ ਹੋਰੀਆਂ ਨਾਲ ਖੇਡ ਆਉਂਦਾ। ਤੇ ਬਾਕੀ ਜੀ ਕੋਸ਼ਿਸ਼ ਕਰਿਆ ਕਰਾਂਗੇ ਵੀ ਡੇਲੀ ਪਾਪਾ ਬਲੌਗ ਪਾਇਆ ਕਰੀਏ। ਤੇ ਚਲੋ ਜੀ, ਇਸ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਉਹਨਾਂ ਦਾ ਦਿਲੋਂ ਧੰਨਵਾਦ ਜੀ। ਤੇ ਜਿਹੜੇ ਪਹਿਲੀ ਵਾਰ ਦੇਖਦੇ ਆ ਸਾਡੀ ਵੀਡੀਓ, ਉਹ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।